ਸੰਸਥਾ ਹੈ। ਮੈਂ ਸਮਝਦਾ ਵੀ ਅੱਜ ਕੱਲ੍ਹ ਕਿਉਂਕਿ ਜਿਹੜੇ ਮਾਡਰਨ ਇਕਵਿਪਮੈਂਟ ਦੇ ਵਿੱਚ ਆਪਰੇਸ਼ਨ ਹੁੰਦੇ, ਉਹ ਥੋੜ੍ਹੇ ਮਹਿੰਗੇ ਪੈਂਦੇ ਨੇ।
ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਸ਼ਰਮਾ ਹਸਪੀਟਲ ਆਈਜ਼ ਰੋਪੜ ਵਿਖੇ ਆਪਾਂ ਮੌਜੂਦ ਆ, ਜਿੱਥੇ ਕਿ ਪਹਿਲਾਂ ਇਨਸਾਨੀਅਤ ਸੰਸਥਾ ਵੱਲੋਂ ਅੱਜ ਆਪਰੇਸ਼ਨ ਕੀਤੇ ਗਏ ਨੇ, ਅੱਖਾਂ ਦੇ ਆਪਰੇਸ਼ਨ ਕੀਤੇ ਗਏ ਨੇ। ਅਸੀਂ ਥੋੜ੍ਹਾ ਜਿਹਾ ਦੱਸ ਦੇਣਾ ਚਾਹਾਂਗੇ ਕਿ ਜੇ ਅਜੇ ਵੀਰ ਸਿੰਘ ਲਾਲਪੁਰਾ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੇ ਜਿਹੜੀ ਸੇਵਾ ਕਰਦੇ ਆ ਰਹੇ ਨੇ, ਪਿੰਡਾਂ ਦੇ ਵਿੱਚ ਕੈਂਪ ਲਗਾ ਰਹੇ ਨੇ, ਜਿਹਦੇ ਵਿੱਚ ਫੁੱਲ ਮੈਡੀਕਲ ਜਿਹੜਾ ਚੈੱਕਅਪ ਕੈਂਪ ਹੁੰਦੇ ਨੇ, ਜਿਹਦੇ ਵਿੱਚ ਅੱਖਾਂ ਦਾ, ਕੰਨਾਂ ਦਾ, ਹੋਰ ਕਈ ਤਰ੍ਹਾਂ ਦੀ ਬਿਮਾਰੀਆਂ ਦੇ ਜਿਹੜੇ ਕੈਂਪ ਲਗਾਏ ਜਾਂਦੇ ਨੇ। ਤੇ ਉਹਨਾਂ ਕੈਂਪਾਂ ਦੇ ਵਿੱਚ ਜਿਹੜੇ ਮਰੀਜ਼ ਆਪਰੇਸ਼ਨ ਲਈ ਸਿਲੈਕਟ ਹੁੰਦੇ ਨੇ, ਉਹਨਾਂ ਦੇ ਆਪਰੇਸ਼ਨ ਸ਼ਰਮਾ ਹਸਪੀਟਲ ਰੋਪੜ ਵਿਖੇ ਕਰਾਏ ਜਾਂਦੇ ਨੇ। ਤੇ ਸਾਹਮਣੇ ਪਹਿਲਾਂ ਤਸਵੀਰ ਦੇ ਵਿੱਚ ਮੈਂ ਦਿਖਾ ਸਕਦਾ ਕਿ ਡਾਕਟਰ ਸ਼ਰਮਾ ਜੀ, ਪਵਨ ਸ਼ਰਮਾ ਜੀ ਇੱਥੇ ਮੌਜੂਦ ਹੈ, ਜਿਨ੍ਹਾਂ ਵੱਲੋਂ ਇਹ ਆਪਰੇਸ਼ਨ ਕੀਤੇ ਗਏ ਨੇ, ਤੇ ਕਾਜਲਾ ਜੀ ਮੌਜੂਦ ਨੇ, ਤੇ ਇਹਨਾਂ ਦੇ ਜਿਹੜੇ ਹੋਰ ਸਾਥੀ ਜਿਹੜੇ ਅਜੇ ਵੀਰ ਸਿੰਘ ਲਾਲਪੁਰਾ ਦੀ ਟੀਮ ਹੈ, ਉਹ ਮੌਜੂਦ ਨੇ। ਸਾਹਮਣੇ ਦੇਖ ਸਕਦੇ ਘੱਟੋ ਘੱਟ 11 ਜਿਹੜੇ ਆਪਰੇਸ਼ਨ ਜਿਹੜੇ ਆ ਕੀਤੇ ਗਏ ਨੇ ਅੱਖਾਂ ਦੇ, ਜਿਹਦੇ ਵਿੱਚ ਤੁਸੀਂ ਸਾਫ਼ ਦਿਖਾਈ ਦੇ ਰਿਹਾ। ਤੇ ਕਿੰਨੀਆਂ ਦਵਾਵਾਂ ਜਿਹੜੀਆਂ ਲੱਗਣੀਆਂ ਜਿਹੜੇ, ਕਿਉਂਕਿ ਬਹੁਤ ਔਖੇ ਹੈ ਅੱਜ ਕੱਲ੍ਹ, ਪੈਸੇ ਦੀ ਕਮੀ ਕਰਕੇ ਗਰੀਬ ਲੋਕ ਆਪਣਾ ਇਲਾਜ ਨਹੀਂ ਕਰਾ ਸਕਦੇ। ਪਰ ਲੇਕਿਨ ਪਹਿਲਾਂ ਇਨਸਾਨੀਅਤ ਜਿਹੜੀ ਸੰਸਥਾ ਇਦਾਂ ਦੀ ਸੰਸਥਾ ਹੈ ਜਿਹੜੀ ਕਿ ਲੋਕਾਂ ਦੇ, ਮਸੀਹਾਂ ਦੇ, ਜਿਹੜੇ ਗਰੀਬਾਂ ਦੇ ਕੰਮ ਆਉਂਦੀ ਹੈ। ਤੇ ਬਹੁਤ ਹੀ ਵਧੀਆ ਉਪਰਾਲਾ, ਅਸੀਂ ਆਪਣੇ ਚੈਨਲ ਵੱਲੋਂ ਵੀ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ, ਕਿਉਂਕਿ ਜਦੋਂ ਗਰੀਬ ਅਸੀਂ ਬਾਹਰ ਘੁੰਮਦੇ ਹਾਂ ਤਾਂ ਗਰੀਬਾਂ ਬਾਰੇ ਸੁਣਦੇ ਹਾਂ ਤਾਂ ਉਹਨਾਂ ਕੋਲ ਪੈਸੇ ਨਾ ਹੋਣ ਕਰਕੇ ਆਪਰੇਸ਼ਨ ਨਹੀਂ ਕਰ ਸਕਦੇ। ਤੇ ਡਾਕਟਰ ਪਵਨ ਸ਼ਰਮਾ ਜੀ, ਪਵਨ ਸ਼ਰਮਾ ਜੀ, ਨਮਸਕਾਰ ਜੀ।
ਨਮਸਕਾਰ ਜੀ।
ਬਹੁਤ ਵਧੀਆ ਉਪਰਾਲਾ ਜੀ ਤੁਹਾਡਾ।
ਇਹ ਜਿਹੜੇ ਅਸੀਂ ਆਪਰੇਸ਼ਨ ਕੀਤੇ ਹੈ, ਇਹ ਫੇਕੋ ਇਮਲਸੀਫਿਕੇਸ਼ਨ ਮੈਥਡ ਦੇ ਨਾਲ, ਜਿਹਨਾਂ ਨੂੰ ਕਹਿੰਦੇ ਆ ਵੀ ਰੀਸੈਂਟ ਮੈਥਡ ਹੈ, ਮਾਡਰਨ ਮੈਥਡ ਫੇਕੋ ਇਮਲਸੀਫਿਕੇਸ਼ਨ, ਔਰ ਇਹਨੂੰ ਲੇਜ਼ਰ ਸਿਸਟਮ ਵੀ ਕਹਿ ਸਕਦੇ ਹਾਂ ਅਸੀਂ। ਤੇ ਉਹਦੇ ਨਾਲ ਆਪਰੇਸ਼ਨ ਕੀਤੇ ਨੇ। ਤੇ ਇਹਦੇ ਵਿੱਚ ਕੋਈ ਬਹੁਤਾ ਵੱਡਾ ਚੀਰਾ ਨਹੀਂ ਲਗਾਉਣਾ ਪੈਂਦਾ, ਟਾਂਕੇ ਤਾਂ ਲੱਗਦੇ ਹੀ ਨਹੀਂ, ਤੇ ਕੋਈ ਇੰਜੈਕਸ਼ਨ ਵੀ ਨਹੀਂ ਲਗਾਉਣਾ ਪੈਂਦਾ। ਤੇ ਅਸੀਂ ਦੇਖ ਰਹੇ ਹਾਂ ਵੀ ਇਹਨਾਂ ਦੇ ਜਿੰਨੇ ਵੀ ਪੇਸ਼ੈਂਟ ਆਏ ਨੇ ਅੱਜ, ਇਹਨਾਂ ਤੇ ਕੋਈ ਅਸੀਂ ਇੰਜੈਕਸ਼ਨ ਨਹੀਂ ਲਗਾਇਆ, ਦਵਾਈਆਂ ਪਾ ਕੇ ਹੀ ਸੁੰਨ ਕਰ ਲੈਂਦੇ, ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ। 5-7 ਮਿੰਟ ਦਾ ਆਪਰੇਸ਼ਨ ਹੁੰਦਾ ਹੈ, ਇਹ ਤੁਹਾਨੂੰ ਆਪਣੇ ਆਪ ਹੀ ਦੱਸਣਗੇ ਮਰੀਜ਼ ਮੇਰੇ। 5-7 ਮਿੰਟ ਦਾ ਆਪਰੇਸ਼ਨ ਹੁੰਦਾ, ਜਿਹੜਾ ਕਿ 5-7 ਮਿੰਟ ਦਾ ਆਪਰੇਸ਼ਨ ਤੋਂ ਬਾਅਦ ਇਹ ਘਰ ਜਾ ਸਕਦੇ ਨੇ। ਤੇ ਔਰ ਇਹਨਾਂ ਦੇ ਪੱਟੀਆਂ ਅਸੀਂ ਇਸ ਕਰਕੇ ਕੀਤੀਆਂ ਵੀ ਜਾ ਕੇ ਕਈ ਵਾਰੀ ਮੇਰੇ ਵੀਰ ਪਿੰਡਾਂ ਦੇ ਅੱਖਾਂ ਨੂੰ ਮਲ ਮੁਲ ਲੈਂਦੇ ਆ, ਤਾਂ ਕਰਕੇ ਪੱਟੀਆਂ ਕੀਤੀਆਂ, ਨਹੀਂ ਤਾਂ ਅੱਜ ਕੱਲ੍ਹ ਅਸੀਂ ਪੱਟੀਆਂ ਵੀ ਨਹੀਂ ਕਰਦੇ।
ਪਤਾ ਹੀ ਨਹੀਂ ਲੱਗਦਾ ਵੀ ਡਾਕਟਰ ਸਾਹਿਬ ਆਪਰੇਸ਼ਨ ਕਰਾ ਕੇ ਆ ਕੇ ਬਾਹਰ।
ਹਾਂ, ਮਰੀਜ਼ ਇਹ ਕਹਿੰਦਾ ਸਾਨੂੰ ਵੀ ਤੁਸੀਂ ਤਾਂ ਜੀ ਸਾਡੀ ਅੱਖ ਧੋਈ ਹੈ, ਆਪਰੇਸ਼ਨ ਤਾਂ ਸਾਡਾ ਕੀਤਾ ਹੀ ਨਹੀਂ। ਤੇ ਅਸੀਂ ਇਹ ਸਿਰਫ ਮਾਡਰਨ ਟੈਕਨੋਲੋਜੀ ਦੇ ਕਰਕੇ, ਜਿਹੜੀ ਸਾਰੀ ਮਾਡਰਨ ਇਕਵਿਪਮੈਂਟ ਕਰਕੇ, ਮਾਡਰਨ ਟੈਕਨੋਲੋਜੀ ਕਰਕੇ ਇੱਥੇ ਜਿਹੜੇ ਜਿੰਨੇ ਵੀ ਆਪਰੇਸ਼ਨ ਕੀਤੇ ਜਾਂਦੇ ਨੇ, ਅਲਟਰਾ ਮਾਡਰਨ ਟੈਕਨੋਲੋਜੀ ਨਾਲ ਬਹੁਤ ਹੀ ਸੁਚੱਜੇ ਤਰੀਕੇ ਦੇ ਨਾਲ ਆਪਰੇਸ਼ਨ ਕੀਤੇ ਜਾਂਦੇ ਨੇ। 5-7, 10 ਮਿੰਟ ਦਾ ਮੈਕਸੀਮਮ ਆਪਰੇਸ਼ਨ ਹੁੰਦਾ ਹੈ ਤੇ ਉਸ ਤੋਂ ਬਾਅਦ ਮਰੀਜ਼ ਚਾਹੇ ਜਿਸ ਤਰ੍ਹਾਂ ਮਰਜ਼ੀ ਜਾਵੇ। ਤੇ ਸਾਡੇ ਕੋਲ ਤਾਂ ਅਜਿਹੇ ਮਰੀਜ਼ ਵੀ ਆਉਂਦੇ ਨੇ ਜਿਹੜੇ ਕਿ ਸਾਈਕਲ ਤੇ ਆ ਜਾਂਦੇ ਆ ਤੇ ਆਪਰੇਸ਼ਨ ਕਰਾ ਕੇ ਸਾਈਕਲ ਤੇ ਹੀ ਚਲੇ ਜਾਂਦੇ ਆ। ਇਕੱਲੇ ਇਕੱਲੇ, ਇਕੱਲਾ ਹੀ ਮਰੀਜ਼ ਆ ਜਾਂਦਾ। ਕਈ ਵਾਰੀ ਅਸੀਂ ਉਹਨੂੰ ਕਹਿੰਦੇ, ਭਾਈ ਕਿਸੇ ਨਾ ਕਿਸੇ ਨੂੰ ਨਾਲ ਤਾਂ ਲਿਆਓ, ਤੇ ਉਹ ਕਹਿੰਦਾ ਜੀ ਅਸੀਂ ਹੈ ਹੀ ਇਕੱਲੇ। ਅੱਜ ਕੱਲ੍ਹ ਕਿਉਂਕਿ ਨਿਊਕਲੀਅਰ ਫੈਮਿਲੀਜ਼ ਹੋ ਗਈਆਂ, ਬੱਚੇ ਵੀ ਨਹੀਂ ਬਜ਼ੁਰਗਾਂ ਨੂੰ ਆਮ ਤੌਰ ਤੇ ਪੁੱਛਦੇ।
ਬੱਚੇ ਸਾਰੇ ਬਾਹਰ ਭੇਜੇ ਹੁੰਦੇ ਆ।
ਹਾਂ, ਬੱਚੇ ਸਾਰੇ ਬਿਲਕੁਲ ਤੁਸੀਂ ਬੱਗਾ ਜੀ ਠੀਕ ਕਹਿੰਦੇ, ਬੱਚੇ ਬਾਹਰ ਭੇਜੇ ਹੁੰਦੇ ਤੇ ਪੜੋਸੀ ਦੇ ਕੋਲ ਕਿਸੇ ਕੋਲ ਟਾਈਮ ਨਹੀਂ ਹੁੰਦਾ ਨਾਲ ਆਉਣ ਦਾ। ਤੇ ਐਸੇ ਕਈ ਵਾਰੀ ਇਕੱਲਾ ਮਰੀਜ਼ ਵੀ ਆਉਂਦਾ।
ਪਰ ਲੇਕਿਨ ਅਸੀਂ ਇਹ ਤਾਕੀਦ ਕਰਦੇ ਹਾਂ ਮਰੀਜ਼ਾਂ ਨੂੰ ਵੀ ਕਿਸੇ ਨਾ ਕਿਸੇ ਨੂੰ ਨਾਲ ਜ਼ਰੂਰ ਲਿਆਓ, ਤਾਂ ਕਿ ਸਾਡੇ ਕੋਲ ਇਹ ਹੁੰਦਾ ਵੀ ਕੋਈ ਪਾਣੀ ਵਗੈਰਾ ਪੀਣਾ, ਕੋਈ ਚਾਹ ਪੀਣੀ ਹੈ, ਤੇ ਵੈਸੇ ਤਾਂ ਅਸੀਂ ਮੁਹੱਈਆ ਕਰਾ ਦਿੰਦੇ ਹਾਂ ਚੀਜ਼ਾਂ, ਸਾਡਾ ਸਟਾਫ ਕਰਾ ਦਿੰਦਾ, ਪਰ ਫਿਰ ਵੀ ਕੋਈ ਕਿਸੇ ਦਾ ਕੋਈ ਖਾਸ ਕੋਈ ਤਕਲੀਫ ਹੋਵੇ ਤਾਂ ਨਾਲ ਇੱਕ ਬੰਦਾ ਜ਼ਰੂਰ ਹੋ ਜੇ, ਐਜ਼ ਵਿਟਨੈਸ ਵੀ ਹੁੰਦਾ ਵੀ ਚਲੋ ਵੀ ਇਹਨਾਂ ਦੇ ਸਾਹਮਣੇ ਅਸੀਂ ਆਪਰੇਸ਼ਨ ਕੀਤਾ।
ਅੱਜ ਦਾ ਜਿਹੜੇ ਆਪਰੇਸ਼ਨ ਹੋਏ ਆ, ਇਹ ਕਿਹਦੇ ਵੱਲੋਂ ਕੀਤੇ ਗਏ ਆ, ਕਿੰਨੇ ਆਪਰੇਸ਼ਨ ਹੋਏ ਆ?
ਇਹਨਾਂ ਜੀ ਹਿਊਮੈਨਿਟੀ ਫਸਟ ਵੱਲੋਂ ਇਹ ਸਾਰੇ ਆਪਰੇਸ਼ਨ ਕੀਤੇ ਗਏ ਨੇ। ਪਹਿਲਾਂ ਵੀ ਇਸ ਸੰਸਥਾ ਨੇ ਸਾਤੋਂ ਕਾਫੀ ਆਪਰੇਸ਼ਨ ਕਰਾਏ ਨੇ ਤੇ OPD camp ਵੀ ਲਵਾਏ ਨੇ ਹਿਊਮੈਨਿਟੀ ਫਸਟ ਨੇ ਸਾਡੇ ਕੋਲੋਂ। ਇਹ ਲਗਾਤਾਰ ਪਿਛਲੇ 7-8 ਮਹੀਨੇ ਤੋਂ ਕਾਫੀ ਸੇਵਾ ਦੇ ਵਿੱਚ ਲੱਗੇ ਹੋਏ ਨੇ ਤੇ ਇਹਨਾਂ ਦੇ ਜਿੰਨੇ ਵੀ ਅਸੀਂ ਕੈਂਪ ਲਗਾਏ ਆ, ਉਹ ਸਾਰੇ ਬਹੁਤ ਹੀ ਸਕਸੈਸਫੁਲ ਆਪਰੇਸ਼ਨ ਹੋਏ ਨੇ ਤੇ ਇਹ ਬਹੁਤ ਹੀ ਅੱਛੀ ਸੰਸਥਾ ਹੈ। ਮੈਂ ਸਮਝਦਾ ਵੀ ਅੱਜ ਕੱਲ੍ਹ ਕਿਉਂਕਿ ਜਿਹੜੇ ਮਾਡਰਨ ਇਕਵਿਪਮੈਂਟ ਦੇ ਵਿੱਚ ਆਪਰੇਸ਼ਨ ਹੁੰਦੇ, ਉਹ ਥੋੜ੍ਹੇ ਮਹਿੰਗੇ ਪੈਂਦੇ ਨੇ ਤੇ ਆਮ ਆਪਰੇਸ਼ਨ ਜਿਹੜੇ ਪਹਿਲਾਂ ਹੁੰਦੇ ਸੀ ਟਾਂਕੇ ਵਾਲੇ, ਉਹ ਸਸਤੇ ਪੈਂਦੇ ਸੀਗੇ। ਪਰ ਉਹਦੇ ਵਿੱਚ ਕੀ ਹੁੰਦਾ ਸੀ, ਮਹੀਨਾ ਮਹੀਨਾ ਮਰੀਜ਼ ਨੂੰ ਕਹਿੰਦੇ ਸੀ ਵੀ ਲੇਟਿਆ ਰਹਿ ਵੀ ਤੂੰ, ਤੈਨੂੰ ਕੋਈ ਖਾਂਸੀ ਨਾ ਆ ਜੇ, ਲੇਟਿਆ ਰਹਿ ਤੂੰ, ਤਾਂ ਕਾਥਲ ਨਹੀਂ ਲੈਣੀ, ਇੱਧਰ ਨੂੰ ਨਹੀਂ ਲੈਣੀ ਕਾਥਲ, ਉੱਧਰ ਨੂੰ ਨਹੀਂ ਲੈਣੀ। ਹੁਣ ਅਜਿਹੀ ਕੋਈ ਗੱਲ ਨਹੀਂ ਹੈ, ਚਾਹੇ ਮਰੀਜ਼ ਭੱਜ ਕੇ ਵੀ ਚਲੇ ਜਾਵੇ ਤਾਂ ਵੀ ਲੈਂਸ ਨੂੰ ਕੁਛ ਨਹੀਂ ਹੁੰਦਾ। ਤੇ ਇਸ ਕਰਕੇ ਮੈਂ ਇਸ ਸੁਸਾਇਟੀ ਦਾ ਵੀ ਕਾਫੀ ਧੰਨਵਾਦ ਕਰਦਾ ਵੀ ਇਹ ਇੰਨਾ ਮਹਿੰਗਾ, ਜਿਹੜਾ ਮਹਿੰਗਾ ਆਪਰੇਸ਼ਨ ਹੈ, ਉਹ ਉਹਨੇ ਲੋਕਾਂ ਨੂੰ ਇਹ ਫ੍ਰੀ ਕਰਵਾ ਕੇ ਦੇ ਰਹੇ ਹੈ।
ਸਾਰਾ ਖਰਚਾ ਜਿਹੜਾ ਸੁਸਾਇਟੀ ਪੇ ਕਰ ਰਹੀ ਹੈ ਤੁਹਾਨੂੰ?
ਹਾਂਜੀ, ਸੁਸਾਇਟੀ ਪੇ ਕਰਦੀ ਹੈ। ਹਿਊਮੈਨਿਟੀ ਫਸਟ ਜਿਹੜੀ ਸੁਸਾਇਟੀ ਹੈ ਨਾ ਜੀ, ਉਹ ਪੇ ਕਰਦੀ ਹੈ। ਤੇ
ਮੁੱਖ ਓਨਰ ਜਿਹੜੇ ਅਜੇ ਵੀਰ ਲਾਲਪੁਰਾ ਜੀ ਹੈ?
ਹਾਂ, ਅਜੇ ਵੀਰ ਲਾਲਪੁਰਾ ਇਹਨਾਂ ਦੇ ਸੰਸਥਾਪਕ ਨੇ ਤੇ ਉਹ ਮਤਲਬ ਉਹੀ ਸਾਰਾ ਇਹਦਾ ਅਰੇਂਜਮੈਂਟ ਕਰਦੇ ਨੇ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਾਣਕਾਰੀ ਦਿੱਤੀ। ਤੇ ਡਾਕਟਰ ਕਾਜਲ ਜੀ, ਤੁਸੀਂ ਵੀ ਜਰਾ ਵੀ ਗੱਲਬਾਤ ਕਰਨਾ ਚਾਹੁੰਦੇ ਕੋਈ ਤਾਂ, ਤੇ ਅਸੀਂ ਹੁਣ ਥੋੜ੍ਹੀ ਗੱਲਬਾਤ ਵੀ ਕਰਾਂਗੇ। ਤੇ ਸਾਡੇ ਜਿਹੜੇ ਮਰੀਜ਼ ਸਾਹਿਬ ਹੈ, ਬਹੁਤ ਧੰਨਵਾਦ ਜੀ। ਹਾਂਜੀ, ਕਿਆ ਨਾਮ ਹੈ ਜੀ ਤੁਹਾਡਾ?
ਵਿੱਦਿਆ ਜੀ।
ਕਿਹੜੇ ਪਿੰਡ ਤੋਂ ਆਏ?
ਮੁਕਾਰੀ ਤੋਂ।
ਕਿਵੇਂ ਲੱਗਿਆ ਆਪਰੇਸ਼ਨ ਕਰਾਇਆ, ਕੋਈ ਪੈਸਾ ਤਾਂ ਨਹੀਂ ਲਿਆ ਕਿਸੇ ਨੇ?
ਨਹੀਂ।
ਆਪਰੇਸ਼ਨ ਹੋ ਗਿਆ?
ਜੀ।
ਘੱਟ ਦਿਖਦਾ ਸੀਗਾ?
ਹਾਂਜੀ, ਪਹਿਲਾਂ ਵੀ ਇੱਥੇ ਹੀ ਕਰਾਇਆ ਤਾਂ, ਜ਼ਿਆਦਾ ਇਹਨਾਂ ਤੇ ਕਰਾਇਆ, 2 ਸਾਲ ਹੋ ਗਏ।
ਅੱਖਾਂ ਦਾ ਅੱਜ ਦੂਜੀ ਦਾ ਹੋ ਗਿਆ?
ਦੂਜੀ ਦਾ ਕਰਾਇਆ ਜੀ।
ਦੋਨੇ ਅੱਖਾਂ ਦਾ ਬਰਾਬਰ ਹੋ ਗਿਆ ਹੁਣ।
ਹਾਂਜੀ, ਹਾਂਜੀ।
ਤੁਹਾਡਾ ਕੀ ਨਾਮ ਹੈ ਜੀ? ਹਾਂਜੀ, ਹਾਂਜੀ।
ਅਸੀਂ ਜੀ ਬਸੀ ਦੇ ਹੈ। ਹਾਂਜੀ।
ਤੁਹਾਡਾ ਇਲਾਕਾ ਵੀ ਅਜੇ ਵੀਰ ਲਾਲਪੁਰਾ ਵਾਲਾ ਇਲਾਕਾ ਨਾਲੇ ਹੈ ਨਾ?
ਹਾਂਜੀ, ਹਾਂਜੀ।
ਕਿੱਦਾਂ ਦੇ ਕੰਮ ਕਰ ਰਿਹਾ ਮੁੰਡਾ ਇਹ?
ਬਹੁਤ ਵਧੀਆ ਕੀਤਾ ਜੀ। ਹਾਂਜੀ, ਬਹੁਤ ਢੰਗ ਨਾਲ ਕੀਤਾ।
ਕੋਈ ਪੱਖਪਾਤ ਨਹੀਂ ਕਰਦਾ, ਤੁਸੀਂ ਵੀ ਆਮ ਆਦਮੀ ਪਾਰਟੀ ਵਾਲੇ ਆ ਜਾਂ ਕਿਸੇ ਹੋਰ?
ਨਹੀਂ, ਨਹੀਂ, ਹਾਂਜੀ, ਠੀਕ ਵਧੀਆ ਕੀਤਾ। ਹਾਂਜੀ, ਹਾਂ, ਸਹੀ ਗੱਲ ਹੈ।
ਜੀ ਬੇਬੇ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਤੁਹਾਡਾ?
ਗੁਰਮੀਤ ਕੌਰ।
ਆਪਰੇਸ਼ਨ ਠੀਕ ਹੋ ਗਿਆ?
ਬਹੁਤ ਵਧੀਆ, ਬਹੁਤ ਵਧੀਆ।
ਲੀਲਾ ਦੇਵੀ, ਨੂਰਪੁਰ ਬੇਦੀ।
ਨੂਰਪੁਰ ਬੇਦੀ ਤੋਂ ਹੈ।
ਹਾਂਜੀ।
ਲਾਲਪੁਰ ਦੇ ਸਦਕਾ ਤੁਹਾਡਾ ਆਪਰੇਸ਼ਨ ਹੋਇਆ?
ਬਹੁਤ ਵਧੀਆ ਆਪਰੇਸ਼ਨ ਹੋਇਆ। ਕੋਈ ਪੈਸਾ ਨਹੀਂ। ਹਾਂਜੀ, ਕੁਛ ਨਹੀਂ ਹੈ, ਠੀਕ ਠਾਕ ਆਪਰੇਸ਼ਨ ਹੋ ਗਿਆ।
ਕੀ ਨਾਮ ਹੈ ਜੀ?
ਤੇਜ ਕੌਰ ਜੀ।
ਕਿਹੜਾ ਪਿੰਡ ਹੈ?
ਠੀਕ ਹੋ ਗਿਆ?
ਹਾਂ, ਠੀਕ ਹੋ ਗਿਆ ਜੀ। ਹਾਂ, ਇੱਕੋ ਅੱਖ ਦਾ ਹੋਇਆ ਜੀ, ਦੂਈ ਦਾ ਹਜੇ ਕਰਾਉਣਾ ਹੈ। ਦੋਹਾਂ ਅੱਖਾਂ ਤੇ ਬਹੁਤ ਘੱਟ ਹੋ ਗਿਆ ਵਾ ਤਾਂ ਹੁਣ ਵੀ।
ਡਾਕਟਰ ਸ਼ਰਮਾ ਜੀ ਦੇ ਤੁਸੀਂ ਪਹੁੰਚ ਗਏ, ਸਾਰੇ ਠੀਕ ਹੋ ਜਾਣੇ।
ਆਹੋ, ਠੀਕ ਹੈ।
ਹਾਂਜੀ ਮਹਾਰਾਜ, ਨਮਸਕਾਰ ਜੀ।
ਹਾਂਜੀ, ਮੇਰਾ ਨਾਮ ਹਰਪਾਲ ਸਿੰਘ ਹੈ ਜੀ। ਮੇਰਾ ਪਿੰਡ ਕਬੀਰਪੁਰ। ਹਾਂਜੀ।
ਫਿਰ ਕਿਵੇਂ ਤੁਹਾਨੂੰ ਲੱਗਿਆ ਵੀ ਡਾਕਟਰ ਅਜੇ ਵੀਰ ਸਿੰਘ ਲਾਲਪੁਰੇ ਸੰਸਥਾ ਨੂੰ ਮਿਲੇ ਜਾ ਕੇ?
ਇਹ ਕੈਂਪ ਰਾਹੀਂ ਮੈਨੂੰ ਪਤਾ ਲੱਗਿਆ ਤੇ ਮੈਂ ਕੈਂਪ ਅਟੈਂਡ ਕੀਤਾ। ਉਹਦੇ ਬਾਅਦ ਮੈਂ ਉਹਨਾਂ ਦਾ ਸਦਕਾ ਇੱਥੇ ਆਪਣੇ ਰੋਪੜ ਸ਼ਰਮਾ ਆਈ ਸੈਂਟਰ ਵਿੱਚ ਪੁੱਜਿਆ ਤੇ ਮੇਰਾ ਜਿਹੜਾ ਆਪਰੇਸ਼ਨ ਹੈ ਬਿਲਕੁਲ ਠੀਕ ਹੋ ਗਿਆ, ਕੋਈ ਦਰਦ ਨਹੀਂ।
ਦੁਨੀਆ ਦੇਖਣ ਲੱਗੀ ਵਧੀਆ।
ਕੁਲਦੀਪ ਸਿੰਘ, ਪਿੰਡ ਠਾਣਾ ਜੀ। ਹਾਂਜੀ।
ਨੂਰਪੁਰ ਦੀ ਥਾਣੇ ਤੋਂ ਆਏ ਤੁਸੀਂ, ਕਲਾਕਾਰ ਵੀ ਤੁਹਾਡੇ ਪਿੰਡ ਦੇ ਹੈ ਨਾ?
ਹਾਂਜੀ, ਸਹੀ ਹੋਇਆ ਜੀ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਗੀਰ ਸਿੰਘ ਜੀ, ਪਿੰਡ ਲੋਧੇ ਮਾਜਰਾ। ਅਜੇ ਵੀਰ ਸਿੰਘ ਲਾਲਪੁਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਸਹਿਯੋਗ ਨਾਲ ਸਾਡਾ ਅੱਖਾਂ ਦਾ ਜੋ ਆਪਰੇਸ਼ਨ ਹੋਇਆ। ਤੇ ਲੋਧੇ ਮਾਜਰੇ ਤੋਂ ਇੱਕ ਧਰਮਿੰਦਰ ਸਿੰਘ ਭਿੰਦਾ, ਉਹ ਵੀ ਜੁੜਿਆ ਹੋਇਆ ਉਹਨਾਂ ਦੇ ਨਾਲ। ਭਿੰਦਾ ਵੀ ਸਾਡਾ ਭਤੀਜਾ ਮੇਰਾ, ਉਹ ਵੀ ਜੁੜਿਆ ਹੋਇਆ ਲਾਲਪੁਰਾ ਜੀ ਦੇ ਨਾਲ। ਉਹਨਾਂ ਦੇ ਸਹਿਯੋਗ ਦੇ ਨਾਲ ਸਾਡਾ ਬਹੁਤ ਬਹੁਤ ਵਧੀਆ ਆਪਰੇਸ਼ਨ। ਸ਼ਰਮਾ ਜੀ ਦਾ ਬਹੁਤ ਬਹੁਤ ਧੰਨਵਾਦ।
ਗੁਰਨੈਬ ਸਿੰਘ, ਪਿੰਡ ਬਜਰੂੜ। ਮੇਰੀ ਅੱਖਾਂ ਦੀ ਪ੍ਰੋਬਲਮ ਸੀ। ਅਜੇ ਵੀਰ ਨਾਲ ਮੈਂ ਕੈਂਪ ਵਿੱਚ ਗਿਆ ਸੀ। ਉਹਨਾਂ ਨੇ ਮੇਰਾ ਬੜਾ ਸਹਿਯੋਗ ਦਿੱਤਾ। ਉਹਨਾਂ ਨੇ, ਡਾਕਟਰ ਸਾਹਿਬ ਨੇ ਬੜਾ ਸਹਿਯੋਗ ਦਿੱਤਾ। ਤਾਂ ਮੇਰੀਆਂ ਅੱਖਾਂ ਠੀਕ ਹੋ ਰਹੀਆਂ ਜੀ, ਠੀਕ ਹੋ ਰਹੀਆਂ ਜੀ। ਤਾਂ ਜੋ ਇਹਨਾਂ ਨੇ ਹੁਣ ਤੱਕ ਕੀਤਾ, ਬਹੁਤ ਅੱਛਾ ਕੀਤਾ, ਬਹੁਤ ਵਧੀਆ ਕੀਤਾ। ਮੈਂ ਇਹਨਾਂ ਦਾ ਧੰਨਵਾਦ ਕਰਦਾ।
ਮੈਂ ਓਮ ਪ੍ਰਕਾਸ਼ ਅਰੋੜਾ, ਪਿੰਡ ਸੈਣੀ ਮਾਜਰਾ, ਸਰਦਾਰ ਇਕਬਾਲ ਸਿੰਘ ਦੇ ਮਤਲਬ ਸਸੁਰਾਲ ਪਿੰਡ ਤੋਂ। ਤੇ ਇਹ ਜਿਹੜੀ ਸੰਸਥਾ ਹੈਗੀ, ਇਹ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਇਹਨਾਂ ਦੇ ਮਤਲਬ ਜਿਹੜੇ ਆ ਛੋਟੇ ਮੋਟੇ ਜੇ 1000 ਰੁਪਈਆ ਮਹੀਨੇ ਦਾ ਦੇਣਾ ਜਨਾਨੀਆਂ ਜਨੂਨੀਆਂ ਨੂੰ, ਇਹ ਚੀਜ਼ਾਂ ਤਾਂ ਇਹਦੇ ਪੈਰਾਂ ਦੀਆਂ ਧੂੜ ਵੀ ਹੈ ਨਹੀਂ। ਤੇ ਇਸ ਸੰਸਥਾ ਵੱਲੋਂ ਕੀਤਾ ਗਿਆ ਕੰਮ ਅੱਜ ਦੇ ਜ਼ਮਾਨੇ ਵਿੱਚ ਸਭ ਤੋਂ ਉੱਪਰ ਹੈ। ਇਹ ਆਪਰੇਸ਼ਨ ਅਸੀਂ ਚੰਡੀਗੜ੍ਹ ਕਰਨ ਜਾਂਦੇ ਹਾਂ ਤਾਂ 50,000 ਰੁਪਈਆ ਲੱਗਦਾ ਤੇ ਲਾਈਨ ਵਿੱਚ 2 ਮਹੀਨੇ ਬਾਅਦ ਨੰਬਰ ਆਉਂਦਾ। ਇਹੋ ਜਿਹੀ ਸੋਚ, ਅਗਾਂਹ ਵਧੂ ਸੋਚ ਲਈ ਅਸੀਂ ਇਸ ਇਨਸਾਨੀਅਤ ਪਹਿਲਾਂ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰਕੇ ਅਜੇ ਵੀਰ ਸਿੰਘ ਲਾਲਪੁਰਾ ਵਾਸਤੇ। ਤੇ ਅੱਗੇ ਲਈ ਵੀ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਮਤਲਬ ਤੁਸੀਂ ਆਲੇ ਦੁਆਲੇ ਕੈਂਪਾਂ ਕੂੰਪਾਂ ਜਾਣ ਦੀ ਬਜਾਏ ਇਹ ਜਿਹੜੀ ਇਨਸਾਨੀਅਤ ਪਹਿਲਾਂ ਵਾਲੀ ਸੰਸਥਾ ਹੈਗੀ, ਲੇਜ਼ਰ ਆਪਰੇਸ਼ਨ ਕਰਵਾਉਂਦੇ ਤੇ ਇਹਨਾਂ ਕੋਲ ਹੀ ਜਾਓ। ਸ਼ੁਕਰੀਆ।
ਜੀ, ਜੇ ਕੋਈ ਹੋਰ ਗੱਲਬਾਤ ਕਰਨਾ ਚਾਹੁੰਦੇ ਹੋਣ ਸਾਡੇ ਨਾਲ ਤਾਂ ਦੱਸ ਸਕਦੇ, ਪਰ ਲੇਕਿਨ ਹੁਣ ਅਸੀਂ ਵਿਰਾਮ ਦਿੰਦੇ ਹਾਂ ਜੇ ਖਬਰ ਨੂੰ, ਕਿਉਂਕਿ ਇਨਸਾਨੀਅਤ ਪਹਿਲਾਂ ਸੰਸਥਾ ਵੱਲੋਂ ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਕੈਂਪ ਲਗਾਏ ਜਾ ਰਹੇ ਆ ਕਾਫੀ ਲੰਬੇ ਸਮੇਂ ਤੋਂ। ਤੇ ਜਦੋਂ ਵੀ ਕੋਈ ਵੀ ਕਿਸੇ ਵੀ ਸੋਸ਼ਲ ਮੀਡੀਆ ਰਾਹੀਂ ਜਾਂ ਅਖਬਾਰ ਰਾਹੀਂ ਕਿਸੇ ਨੂੰ ਪਤਾ ਲੱਗਦਾ ਕਿਤੇ ਕੈਂਪ ਲੱਗਣਾ, ਤਾਂ ਤੁਸੀਂ ਵੀ ਲਾਭ ਲੈ ਸਕਦੇ ਹੋ ਇਹਨਾਂ ਦੀ ਸਕੀਮ ਦਾ, ਕਿਉਂਕਿ ਜਦੋਂ ਵੀ ਕੋਈ ਕੈਂਪ ਲੱਗਦਾ ਤਾਂ ਕੈਂਪ ਦੇ ਵਿੱਚ ਸਿਲੈਕਸ਼ਨ ਹੁੰਦੀ ਹੈ, ਕਿਹੜੇ ਕਿਹੜੇ ਮਰੀਜ਼ਾਂ ਨੂੰ ਲੋੜ ਹੈ ਲੈਂਸ ਪੈਣੇ ਜਾਂ ਕੁਝ ਵੀ ਬਿਮਾਰੀ ਹੈਗੀ ਹੈ। ਤੇ ਡਾਕਟਰ ਸ਼ਰਮਾ ਜੀ, ਸਾਡੇ ਪਵਨ ਜੀ, ਇਹ ਸਾਰੇ ਮਹਾ ਡਾਕਟਰ ਜਿਹੜੇ ਸਾਡੇ ਇਲਾਕੇ ਦੇ, ਉਹ ਕਰਦੇ ਨੇ। ਡਾਕਟਰ ਸ਼ਰਮਾ ਜੀ, ਠੀਕ ਹੈ ਜੀ?
ਅੱਛਾ, ਬਹੁਤ ਹੀ ਸਕਸੈਸਫੁਲ ਕੈਂਪ ਰਿਹਾ ਇਹ, ਤੇ ਅੱਗੇ ਨੂੰ ਵੀ ਜਿਹੜੇ ਅਸੀਂ ਕੈਂਪ ਹੈ ਗਰੀਬਾਂ ਦੀ ਸੇਵਾ ਦੇ ਵਿੱਚ ਲਗਾਉਂਦੇ ਰਵਾਂਗੇ ਤੇ ਹਮੇਸ਼ਾ ਅਸੀਂ ਗਰੀਬਾਂ ਦੀ ਸੇਵਾ ਕਰਾਂਗੇ।
ਧੰਨਵਾਦ ਜੀ। ਇਸ ਖਬਰ ਨੂੰ ਸਭ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਆਮ ਲੋਕਾਂ ਤੱਕ, ਗਰੀਬ ਲੋਕਾਂ ਤੱਕ ਇਹ ਖਬਰ ਪਹੁੰਚੇ ਤੇ ਤੁਹਾਨੂੰ ਫ੍ਰੀ ਦਵਾਈਆਂ, ਫ੍ਰੀ ਕੈਂਪ ਜਿਹੜੇ ਆ, ਉਹਨਾਂ ਦਾ ਤੁਹਾਨੂੰ ਲਾਭ ਮਿਲ ਸਕੇ। ਧੰਨਵਾਦ ਜੀ। ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਸ਼ਰਮਾ ਹਸਪੀਟਲ ਆਈਜ਼ ਰੋਪੜ ਵਿਖੇ ਆਪਾਂ ਮੌਜੂਦ ਆ, ਜਿੱਥੇ ਕਿ ਪਹਿਲਾਂ ਇਨਸਾਨੀਅਤ ਸੰਸਥਾ ਵੱਲੋਂ ਅੱਜ ਆਪਰੇਸ਼ਨ ਕੀਤੇ ਗਏ ਨੇ, ਅੱਖਾਂ ਦੇ ਆਪਰੇਸ਼ਨ ਕੀਤੇ ਗਏ ਨੇ। ਅਸੀਂ ਥੋੜਾ ਜਿਹਾ ਦੱਸ ਦੇਣਾ ਚਾਹਾਂਗੇ ਕਿ ਜੇ ਅਜੇਵੀਰ ਸਿੰਘ ਲਾਲਪੁਰਾ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੇ ਜਿਹੜੀ ਸੇਵਾ ਕਰਦੇ ਆ ਰਹੇ ਨੇ, ਪਿੰਡਾਂ ਦੇ ਵਿੱਚ ਕੈਂਪ ਲਗਾ ਰਹੇ ਨੇ, ਜਿਹਦੇ ਵਿੱਚ ਫੁੱਲ ਮੈਡੀਕਲ ਜਿਹੜਾ ਚੈੱਕਅਪ ਕੈਂਪ ਹੁੰਦੇ ਨੇ, ਜਿਹਦੇ ਵਿੱਚ ਅੱਖਾਂ ਦਾ, ਕੰਨਾਂ ਦਾ, ਹੋਰ ਕਈ ਤਰ੍ਹਾਂ ਦੀ ਬਿਮਾਰੀਆਂ ਦੇ ਜਿਹੜੇ ਕੈਂਪ ਲਗਾਏ ਜਾਂਦੇ ਨੇ। ਤੇ ਉਹਨਾਂ ਕੈਂਪਾਂ ਦੇ ਵਿੱਚ ਜਿਹੜੇ ਮਰੀਜ਼ ਆਪਰੇਸ਼ਨ ਲਈ ਸਿਲੈਕਟ ਹੁੰਦੇ ਨੇ, ਉਹਨਾਂ ਦੇ ਆਪਰੇਸ਼ਨ ਸ਼ਰਮਾ ਹਸਪੀਟਲ ਰੋਪੜ ਵਿਖੇ ਕਰਾਏ ਜਾਂਦੇ ਨੇ। ਤੇ ਸਾਹਮਣੇ ਪਹਿਲਾਂ ਤਸਵੀਰ ਦੇ ਵਿੱਚ ਮੈਂ ਦਿਖਾ ਸਕਦਾ ਕਿ ਡਾਕਟਰ ਸ਼ਰਮਾ ਜੀ, ਪਵਨ ਸ਼ਰਮਾ ਜੀ ਇੱਥੇ ਮੌਜੂਦ ਹੈ, ਜਿਨ੍ਹਾਂ ਵੱਲੋਂ ਇਹ ਆਪਰੇਸ਼ਨ ਕੀਤੇ ਗਏ ਨੇ, ਤੇ ਕਾਜਲਾ ਜੀ ਮੌਜੂਦ ਨੇ ਤੇ ਇਹਨਾਂ ਦੇ ਜਿਹੜੇ ਹੋਰ ਸਾਥੀ ਜਿਹੜੇ ਅਜੇਵੀਰ ਸਿੰਘ ਲਾਲ।